A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਅਸੀਂ ਮੌਜੂਦ ਹਾਂ ਕੁਰਾਲੀ ਸ਼ਹਿਰ ਦੇ ਵਿੱਚ, ਜੋ ਨਗਰ ਖੇੜਾ ਦੁਰਗਾ ਸ਼ਿਵ ਸ਼ਕਤੀ ਮੰਦਿਰ ਹੈ, ਇਹਦੇ ਬਿਲਕੁਲ ਗੇਟ ਦੇ ਸਾਹਮਣੇ ਇੱਕ ਸ਼ੋਰੂਮ ਖੁੱਲਿਆ। ਕਿਹੜਾ ਸ਼ੋਰੂਮ ਹੈ ਇਹ? ਸ਼੍ਰੀ ਅਟਾਇਰ ਹੱਬ।
ਸ਼ਾਪ ਹੈ ਜੀ।
ਸੋ ਇੱਥੇ ਲੇਡੀਜ਼ ਜੋ ਕੱਪੜੇ ਮਿਲਦੇ ਨੇ, ਆਪਾਂ ਅੰਦਰ ਜਾ ਕੇ ਵੀਰ ਜੀ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਇਸ ਸ਼ੋਰੂਮ ਦੇ ਅੰਦਰ ਤੇ ਮਿਲਦੇ ਹਾਂ ਆਪਾਂ ਵੀਰ ਜੀ ਦੇ ਨਾਲ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਰਾਮ ਰਾਮ ਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਇਸ ਸ਼੍ਰੀ ਅਟਾਇਰ ਹੱਬ ਦੀਆਂ।
ਰਾਮ ਰਾਮ ਜੀ। ਹਾਂਜੀ ਹਾਂਜੀ
ਤੇ ਕਹਿੰਦੇ ਬਹੁਤ ਵੈਰਾਈਟੀ ਤੁਸੀਂ ਰੱਖੀ ਹੈ, ਲੇਡੀਜ਼ ਨੇ ਸਾਰੇ ਕੱਪੜੇ ਆਪਣੇ ਕੋਲ।
ਹਾਂਜੀ ਹਾਂਜੀ। ਹਾਂਜੀ, ਲੇਡੀਜ਼ ਦੇ ਸਾਰੇ ਮਿਲਦੇ, ਰੇਡੀਮੇਡ ਮਿਲਦੇ ਜੀ।
ਜੀ ਜੀ ਜੀ।
ਹਾਂਜੀ, ਆਪਣੇ
ਸੋ ਇੱਕ ਵਾਰ ਆਪਣਾ ਫੋਨ ਨੰਬਰ ਤੇ ਪੂਰਾ ਐਡਰੈਸ ਜ਼ਰੂਰ ਦੱਸ ਦਿਓ ਦਰਸ਼ਕਾਂ ਨੂੰ।
ਆਪਣੀ ਦੁਕਾਨ ਦਾ ਹੈ ਜੀ ਦੁਰਗਾ ਸ਼ਿਵ ਸ਼ਕਤੀ ਮੰਦਿਰ ਦੇ ਆਪੋਜ਼ਿਟ ਸਾਈਡ ਹੈ ਜੀ, ਸ਼੍ਰੀ ਅਟਾਇਰ ਹੱਬ ਦੇ ਨਾਮ ਤੇ।
ਜੀ।
ਤੇ ਮੇਰਾ ਫੋਨ ਨੰਬਰ ਹੈਗਾ ਜੀ seven nine eight double six two zero eight seven four। ਆਪਣਾ ਰਿਪੀਟ ਕਰ ਰਹੇ, seven nine eight double six two zero eight seven four ਜੀ।
ਜੀ, ਤੇ ਚਲੋ ਜੀ ਫਿਰ ਆਪਾਂ ਦਿਖਾਈਏ।
ਠੀਕ ਹੈ ਜੀ, ਆਓ ਜੀ ਆਓ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਭਿਸ਼ੇਕ ਰਾਣਾ ਹੈ ਜੀ।
ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਇਸ ਨਵੇਂ ਸ਼ੋਰੂਮ ਦੀਆਂ।
ਸ਼ੁਕਰੀਆ ਜੀ। ਹਾਂਜੀ ਹਾਂਜੀ।
ਤੇ ਕੀ ਆਪਣੇ ਸ਼ੋਰੂਮ ਦਾ ਨਾਮ ਹੈ?
ਆਪਣੇ ਸ਼ੋਰੂਮ ਦਾ ਨਾਮ ਹੈ ਜੀ ਸ਼੍ਰੀ ਅਟਾਇਰ ਹੱਬ।
ਜੀ।
ਸ਼੍ਰੀ ਦਾ ਮਤਲਬ ਮੇਰੀ ਬੇਟੀ ਹੈ ਜੀ, ਅਟਾਇਰ ਕੱਪੜੇ ਹੁੰਦਾ, ਹੱਬ ਉਹਨਾਂ ਦੁਕਾਨ ਆਪਣੀ ਹੈ ਜੀ।
ਜੀ।
ਇਹ ਸ਼੍ਰੀ ਅਟਾਇਰ ਹੱਬ ਲਿਖਿਆ ਹੋਇਆ ਜੀ। ਹਾਂਜੀ।
ਓਕੇ, ਕੀ ਕੀ ਅਵੇਲੇਬਲ ਆ ਆਪਣੇ ਕੋਲ?
ਆਪਣੀ ਦੁਕਾਨ ਤੇ ਜੀ ਆਪਣਾ ਟੀ-ਸ਼ਰਟਸ ਹੈ ਜੀ।
ਜੀ ਜੀ।
ਠੀਕ ਹੈ ਜੀ। ਹਾਂਜੀ, ਲੇਡੀਜ਼ ਚੀਜ਼ ਹੈ ਜੀ। ਬਾਕੀ ਕ੍ਰੌਪ ਟੌਪਸ ਵੀ ਹੈ ਜੀ, ਜੀਨ ਹੈ ਜੀ, ਇਹ ਕ੍ਰੌਪ ਟੌਪਸ ਹੈ ਜੀ। ਠੀਕ ਹੈ ਜੀ। ਉਹਦੇ ਬਾਅਦ Party wear dresses ਹੈ ਜੀ, ਇਹ ਲੋਅਰ ਹੈ ਜੀ ਆਪਣੇ ਸਿਰਫ।
ਪਾਰਟੀ ਵੇਅਰ dresses. ये कंप्लीट सेट है lower T shirt का, single lower, single T shirts, daily wear kurtis, party wear dresses, all kinds of readymade garments available here.
complete set ਹੈ ਜੀ।
Jeans,
ਇਹ ਆਪਣੀ ਜੀਨ ਦੀ ਵੈਰਾਈਟੀ ਹੈ ਜੀ। ਇਹ ਕਾਰਗੋ ਹੈ ਜੀ, cargo jean,
straight fit, narrow.
Cargo jean ਹੈ ਜੀ।
ये कॉटन के tops for girls, daily wear, outing, co-ord sets, kurtis, frock type, straight, party wear, legging,
Legging ਵਗੈਰਾ ਮਿਲਦੀ ਹੈ ਆਪਣੇ ਪਾਸ।
party wear co-ord sets, ये single piece, one piece dresses, party wear suits and dresses, one piece, lehenga, gown, सब तरह की गर्ल्स की वैरायटी, हर साइज, कलर, साइज सब अवेलेबल है।
ਆਪਣੇ ਪਾਸ ਡਰੈਸਿਸ ਵੀ ਮਿਲਦੀ ਪਾਰਟੀ ਵੀਅਰ, ਜਿਵੇਂ ਵਿਆਹ ਫੰਕਸ਼ਨ 'ਚ ਪਾਣੀ ਹੈ ਜੀ, ਉਹਦੇ ਵਾਸਤੇ ਵੀ ਹੈਗੀ ਜੀ। ਤੇ ਪਾਰਟੀ ਵੀਅਰ ਡਰੈਸਿਸ ਹੈ ਜੀ।
इसमें बहुत सारे कलर है जी।
डिज़ाइन अलग अलग, वन पीस में, गाउन में, सब तरह की वैरायटी है।
Designs हैं।
फोर पीस, ये इसका जैकेट, प्लाजो, श्रग, दुपट्टा, ये कॉटन की कुर्तीज हैंडवर्क के साथ, फ्रॉक टाइप, अम्ब्रेला, jeans,
ਫੁੱਲ ਵਾਲੀ ਦੋ ਹਜ਼ਾਰ ਰੁਪਏ ਦੀ।
लोवर्स, ब्रांडेड एडिडास, Puma, नाइकी, शनैल की टी शर्ट्स, ये लेगिंग, निकर सेट्स,
ਇਹ ਬਗੈਰ ਲੱਤਾਂ ਦੇ ਹੈਗੀ ਸੋਲਾਂ ਸੌ ਰੁਪਏ ਦੀ। ਸੋਲਾਂ ਸੌ ਦੀ। ਸੋਲਾਂ ਸੌ ਦੀ। ਹਾਂ, ਉਹ ਲੱਤ ਉਹ ਲੱਤਾਂ ਲੱਤਾਂ ਛੇ ਸੌ ਰੁਪਏ ਦੀਆਂ ਇੱਕ piece.
निकर सेट्स हैं, टी शर्ट्स ब्रांड की, Puma, Puma, Chanel shirts, single dresses, हर तरह की वैरायटी है हमारे पास, cotton, silk.
ਉਹ ਪੈਂਤੀ ਸੌ ਦੀ।
Lower, T shirts, crop tops, crop T shirts, long shirts, T shirts और jean, cargo, leggings, daily wear suits, party wear suits, co-ord sets, single kurtis, lehenga, one piece dresses, gown, सब तरह की वैरायटी अवेलेबल है।
ਜੀ
कलर सभी साइजेस में, जैसा आपको चाहिए सब मिलेगा, best quality at amazing prices।
ਜੀ
और आगे त्योहारों के सीज़न में आपको इंटरेस्टिंग ऑफर्स भी मिलेंगे, हर तरीके का डिस्काउंट भी हम देंगे।
ਜੀ
पर एक बार ज़रूर आके आप प्लीज़ चेक करें, फिर अपने रिव्यू दें कि हम और क्या चेंज करें, क्या वैरायटी ऐड ऑन करें, ताकि अपनी कस्टमर की डिमांड हम पूरी कर सकें।
ਜੀ ਜੀ ਜੀ। ਆਉਣਾ ਕਿੱਥੇ ਹੈ?
हाँ जी, श्री अटायर हब, अपोजिट दुर्गा शिव शक्ति मंदिर, नियर गगन मोबाइल शॉप।
ਜੀ।
हाँ जी, तो एक बार ज़रूर आएँ सब प्लीज़। Thank you.
Poonam Rana ji, ਨਮਸਕਾਰ ਜੀ।
ਹਾਂਜੀ, ਨਮਸਕਾਰ ਵੀਰ ਜੀ, ਜੈ ਮਾਤਾ ਦੀ।
ਜੈ ਮਾਤਾ ਦੀ। ਸੋ ਅੱਜ ਇਹ ਜੋ ਸ਼੍ਰੀ ਅਟਾਇਰ ਹੱਬ ਕੁਰਾਲੀ ਸ਼ਹਿਰ ਦੇ ਵਿੱਚ ਖੁੱਲ੍ਹਿਆ, ਬਹੁਤ ਵਧੀਆ ਇਹਨਾਂ ਕੋਲ ਵੈਰਾਈਟੀ ਹੈ ਅਤੇ ਲੇਡੀਜ਼ ਦਾ ਇੱਕ ਬਹੁਤ ਵੱਡਾ ਫਾਇਦਾ ਹੋਣ ਜਾ ਰਿਹਾ, ਕੀ ਕਹੋਗੇ?
ਹਾਂਜੀ, ਸਾਨੂੰ ਬਹੁਤ ਖੁਸ਼ੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੈ, ਦਿਲ ਤੋਂ ਸ਼ੁਕਰੀਆ ਮਾਤਾ ਰਾਣੀ ਦਾ। ਪਿਛਲੇ ਸਾਲ ਇਸੀ ਡੇਟ ਨੂੰ ਇੱਥੇ ਜਾਗਰਣ ਹੋਇਆ ਥਾ, ਜਨਮ ਦਿਨ ਮਨਾਇਆ ਥਾ ਔਰ आज इसी ਸਾਲ ਸਾਡੇ ਬੱਚੇ ਨੇ, ਅਭਿਸ਼ੇਕ ਰਾਣਾ ਨੇ, ਸ਼੍ਰੀ ਅਟਾਰੀ ਹਬ ਕੇ ਨਾਮ ਸੇ ਇਹ ਜੋ ਫੈਂਸੀ ਲੇਡੀਜ਼ ਦਾ ਸਮਾਨ ਹੈ ਇੱਥੇ ਸਟਾਰਟ ਕਰਾ।
ਜੀ
ਸਾਨੂੰ ਬੜੀ ਖੁਸ਼ ਹੋ ਰਹੀ ਹੈ, ਗੋਡੇ ਗੋਡੇ ਚਾਅ ਚੜ੍ਹਿਆ ਪਿਆ।
ਜੀ।
ਦੋ ਤਿੰਨ ਸੂਟ, ਦੋ ਤਿੰਨ ਡਰੈਸਾਂ ਵੀ ਲਈ ਹੈ ਔਰ ਮਾਤਾ ਰਾਣੀ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਡਾ ਆਸ਼ੀਰਵਾਦ ਇਹਦੇ ਨਾਲ ਹੈ।
ਵਾਹ ਜੀ ਵਾਹ। ਜੀ,
ਨੂੰ ਅਭਿਸ਼ੇਕ ਨੂੰ, ਅਰੁਣਾ ਨੂੰ, ਸ਼੍ਰੀ ਨੂੰ ਬਹੁਤ ਬਹੁਤ ਮੁਬਾਰਕਾਂ।
ਮੁਬਾਰਕਾਂ
ਔਰ ਸਾਰਿਆਂ ਨੂੰ ਆਹੀ ਰਿਕਵੈਸਟ ਹੈ ਕੁਰਾਲੀ ਤੋਂ, ਮੇਰੇ ਫਰੈਂਡ ਸਰਕਲ ਜੋ ਵੀ, ਮੇਰੇ ਕਿੱਟੀ ਮੈਂਬਰ, ਮੇਰੀ ਕੀਰਤਨ ਮੰਡਲੀ, ਸਾਰੇ ਇੱਕ ਵਾਰ ਵਿਜਿਟ ਜ਼ਰੂਰ ਕਰੋ। ਇੱਥੇ ਫੈਂਸੀ ਡਰੈਸਿਸ, ਫੈਂਸੀ ਲਹਿੰਗੇ ਔਰ ਸੂਟ ਬੜੀ ਵੈਰਾਈਟੀ ਦੇ ਵਿੱਚ।
ਜੀ।
ਹਾਂਜੀ, ਮੰਮੀ ਇੱਥੇ ਸਾਡੇ ਅਭਿਸ਼ੇਕ ਕੀ ਦਾਦੀ ਜੀ ਸਰੋਜ ਰਾਣੀ, ਇੱਧਰ ਵੀਰ ਜੀ।
ਜੀ ਜੀ
ਵੈਸੇ ਸਾਡੇ ਹੈ ਨਾ ਇਹ ਜੋ ਅਬ ਇਹ ਸ੍ਰੀ ਅਟਾਰੀ ਹੱਬ ਜੋ ਕੱਪੜੇ ਦਾ ਸ਼ੋਰੂਮ ਹੈ, ਨਾਲ ਹੀ ਰਣਧੀਰ ਐਂਡ ਸੰਸ ਸਾਡਾ ਇੱਥੇ ਖਾਣ ਪੀਣੇ ਦਾ ਵੀ ਪ੍ਰੋਗਰਾਮ ਹੈ ਜੀ।
ਜੀ, ਹਾਂਜੀ
ਲੇਡੀਜ਼ ਇੱਥੇ ਆਵੇ, ਨਾਲੇ ਸ਼ਾਪਿੰਗ ਕਰੇ, ਨਾਲੇ ਖਾ ਪੀ ਕੇ ਜਾਵੇ, ਦੋਨੋਂ ਕੰਮ ਹੋ ਜੂਗੇ ਲੇਡੀਜ਼ ਕੇ ਲਈ ਤਾਂ।
ਜੀ, ਦੋਨੋਂ ਕੰਮ ਹੋ ਜੂਗੇ।
ਹਾਂਜੀ ਹਾਂਜੀ, ਬਹੁਤ ਬਹੁਤ ਮੁਬਾਰਕਾਂ ਜੀ।
ਜੀ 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 ਜੀ।
Thank you, आपका बहुत बहुत धन्यवाद ਵੀਰ ਜੀ। ਹਾਂਜੀ, ਅਮਰ ਅਮਰਜੀਤ ਧੀਮਾਨ ਬ੍ਰਦਰ का बहुत बहुत शुक्रिया। ਸਾਡੀ ਹਰ ਖੁਸ਼ੀ में ਸ਼ਾਮਿਲ ਹੁੰਦੇ ਹੈ ਔਰ ਜਦ ਵੀ ਬੁਲਾਉਂਦੇ ਹੈ, ਫੋਨ ਕਰਨੇ ਸੇ ਇੱਕ ਫੋਨ ਸੇ ਹੀ ਆ ਜਾਂਦੇ ਹੈ। ਵੀਰ ਜੀ, ਸਾਡੀ ਤੁਸੀਂ ਜੋ ਵੈਰਾਈਟੀ ਹੈ, ਸਾਡੀ ਸ਼ੋਪ ਹੈ, ਸ਼੍ਰੀ ਅਟਾਰੀ ਹੱਬ ਜੋ हमने खोला है, इसकी प्रमोशन भी और ਤੁਸੀਂ ਇਹਦੀ ਪੂਰੀ ਕਰਨੀ ਹੈ ਤੁਸੀਂ ਜੀ।
ਜੀ, ਸ਼ੁਕਰੀਆ thank you.
ਬਹੁਤ ਬਹੁਤ thank you ਜੀ ਵੀਰ ਜੀ। DHIMAN channel को subscribe, Share और डाउनलोड करा ਜਾਵੇ।
Thank you so much.
Thank you ਜੀ।
ਜੀ
ਦਾਦੀ ਤਰਫ ਤੋਂ ਬੱਚਿਆਂ ਨੂੰ ਬਹੁਤ ਬਹੁਤ ਬੜਾ ਆਸ਼ੀਰਵਾਦ, ਇਹਨਾਂ ਦੀ ਵੱਧ ਵੱਧ ਕੇ ਤਰੱਕੀ ਹੋਵੇ।
ਜੀ ਜੀ
ਦੋਏ ਬੱਚੇ ਮੈਂ ਨਾ ਅਨੁਰਾਗ और अभिषेक, दोनों बच्चों की पास पास में ही दुकान है।
ਜੀ
पहले खाना पीना खाओ, फिर अपना कपड़ा लेडीज का जो भी है वो लेके जाओ।
ਜੀ। ਦਾਦੀ ਨੂੰ ਪੋਤੇ ਬੜੇ ਪਿਆਰੇ ਹੁੰਦੇ ਨੇ ਤੇ ਅੱਜ ਪੋਤੇ ਜਵਾਨ ਹੋ ਗਏ, ਆਪਣੇ ਆਪਣੇ ਕਾਰੋਬਾਰ ਦੇ ਵਿੱਚ ਪੈ ਗਏ, ਕਿੰਨੀ ਖੁਸ਼ੀ ਹੋ ਰਹੀ ਹੈ?
हाँ जी, हाँ हाँ जी, हाँ, ਬਹੁਤ ਜ਼ਿਆਦਾ ਖੁਸ਼ੀ, ਬਹੁਤ ਜ਼ਿਆਦਾ, ਅੰਤ ਤੋਂ ਵੀ ਵੱਧੀ।
ਜੀ
माता रानी ना पे सिर पे ऊपर आशीर्वाद रखे।
ਜੀ
हाँ, मेरा भी आशीर्वाद है इनको बच्चों को, और दुर्गा शक्ति मंदिर है पास में, माता रानी का भी आशीर्वाद इनके ऊपर रहे।
ਜੀ ਜੀ।
हाँ जी, जय माता दी, जय माता।
ਜੈ ਮਾਤਾ ਦੀ। ਹਾਂਜੀ, ਨਮਸਕਾਰ ਜੀ।
ਨਮਸਕਾਰ ਜੀ।
ਹਾਂਜੀ, ਅੱਜ ਕਿੱਥੇ ਪਹੁੰਚੇ ਤੁਸੀਂ?
ਅਸੀਂ ਜੀ ਅੱਜ ਇੱਥੇ ਅੱਧੇ ਅਟਾਇਰ ਵਿੱਚ ਪਹੁੰਚੇ ਹਾਂ। ਇਹ ਸਾਡੇ ਘਰ ਦੇ ਕੋਲ ਹੀ ਹੈ ਬਿਲਕੁਲ ਜੀ।
ਜੀ
ਇੱਥੇ ਹਰ ਤਰ੍ਹਾਂ ਦੀ ਲੇਡੀਜ਼ ਦੀ ਹਰ ਵਰਾਇਟੀ ਹੈ, ਜੀਨਸ, ਟੌਪ, ਟੌਪਸ, ਹਰ ਵਰਾਇਟੀ ਹੈ ਔਰ ਬਹੁਤ ਹੀ ਅੱਛੀ ਹੈ।
ਜੀ।
ਹਾਂਜੀ, ਤਾਂ ਇੱਕ ਵਾਰ ਰੇਟ ਠੀਕ ਹੈ ਜੀ, ਬਹੁਤ ਇਨਵਿਜ਼ੀਬਲ ਰੇਟ ਹੈ ਇਹਨਾਂ ਦੇ ਜੀ।
ਸੋ ਰੇਟ ਕਿਵੇਂ ਦੇ ਆ?
ਇੱਕ ਵਾਰ ਆ ਕੇ ਚੈੱਕ ਕਰਕੇ, ਟਰਾਈ ਕਰਕੇ ਦੇਖੋ, ਬਹੁਤ ਅੱਛਾ ਵਰਾਇਟੀ ਇਹਨਾਂ ਦੀ ਜੀ।
ਹਾਂਜੀ ਜੀ। ਸੋ ਤੁਸੀਂ ਵੀ ਲਿਆ ਕੁਝ?
ਹਾਂਜੀ ਹਾਂਜੀ ਜੀ, ਅਸੀਂ ਵੀ ਲਿੱਤਾ ਹੈ ਜੀ। ਮੈਂ ਕੋਟ ਸੈੱਟ ਲਿੱਤਾ ਹੈ ਜੀ।
ਅੱਛਾ ਜੀ, ਓਕੇ।
ਠੀਕ ਹੈ, ਬਹੁਤ ਅੱਛਾ ਹੈ, ਠੀਕ ਵਰਾਇਟੀ ਇਹਨਾਂ ਦੀ ਜੀ।
ਜੀ ਜੀ ਜੀ।
ਹਾਂਜੀ,
ਇਹ ਦੱਸੂਗੇ ਇਹ ਹੈ ਕਿੱਥੇ ਕੁ ਹੈ?
ਇਹ ਜੀ ਦੁਰਗਾ ਸ਼ਿਵ ਸ਼ਕਤੀ ਮੰਦਿਰ ਦੇ ਕੋਲ ਹੈ ਜੀ।
ਜੀ,
ਹਾਂਜੀ, ਉੱਥੇ ਹੈ ਜੀ।
ਓਕੇ ਜੀ। ਨਮਸਕਾਰ ਜੀ।
ਜੈ ਮਾਤਾ ਦੀ ਜੀ, ਜੈ ਮਾਤਾ ਦੀ ਜੀ।
ਜੈ ਮਾਤਾ ਦੀ। ਸੋ ਤੁਸੀਂ ਵੀ ਕੁਝ ਖਰੀਦਦਾਰੀ ਕੀਤੀ ਹੈ ਜੀ?
ਹਾਂਜੀ, ਮੈਂ ਵੀ ਇੱਕ ਕੋਟ ਸੈੱਟ ਖਰੀਦਿਆ ਜੀ, ਬੜੀ ਸਹੂਲਤ ਹੋ ਗਈ।
ਹਾਂਜੀ।
ਨਾਲ ਹੀ ਖਾਣ ਪੀਣ ਦਾ ਜੀ ਰਣਧੀਰ ਐਂਡ ਸਨ ਦੇ ਵਿੱਚ, ਨਾਲ ਹੀ ਅਟਾਇਰ ਹੱਬ ਖੁੱਲ੍ਹ ਗਿਆ।
ਅੱਛਾ ਜੀ। ਜੀ
ਬੰਦਾ ਆਵੇ ਆਪਣੇ ਘਰੋਂ ਚੱਲ ਕੇ, ਪਹਿਲਾਂ ਆਪਣਾ ਖਾਵੇ ਪੀਵੇ, ਫਿਰ ਸ਼ੋਪਿੰਗ ਕਰੇ।
ਹਾਂਜੀ।
ਹੁਣ ਚੰਡੀਗੜ੍ਹ ਜਾਣ ਦੀ ਜ਼ਰੂਰਤ ਨਹੀਂ ਹੈ।
ਵਾਹ ਜੀ ਵਾਹ।
ਮੈਨੂੰ ਲੱਗਦਾ ਕਿ ਅਟਾਇਰ ਹੱਬ ਨੇ ਸਾਨੂੰ ਸਾਰੀ ਵਰਾਇਟੀ ਇੱਥੇ ਕੁਰਾਲੀ ਦੇ ਵਿੱਚ ਹੀ ਦੇ ਤੀ ਔਰ ਬਹੁਤ ਵਧੀਆ ਵਾਜਿਬ ਰੇਟਾਂ 'ਤੇ ਦਿੱਤੀ ਹੈ ਜੀ।
ਹਾਂਜੀ ਹਾਂਜੀ। ਵਾਹ ਜੀ। ਜੀ, ਓਕੇ।
ਹਾਂਜੀ ਹਾਂਜੀ ਹਾਂਜੀ।
ਸੋ ਕੁਆਲਿਟੀ ਕਿਵੇਂ ਦੀ ਲੱਗ ਰਹੀ ਹੈ ਤੁਹਾਨੂੰ?
ਕੁਆਲਿਟੀ ਬੜੀ ਅੱਛੀ ਹੈ ਜੀ, ਬਹੁਤ ਪਰਫੈਕਟ ਕੁਆਲਿਟੀ ਹੈ ਜੀ।
ਜੀ
ਹਾਂਜੀ ਹਾਂ, ਸਾਰੇ ਹੀ ਰੇਟ ਵਾਜਿਬ ਹੈ ਔਰ ਆਪਾਂ ਨੂੰ ਇੱਕ ਵਾਰੀ ਅਟਾਇਰ ਹੱਬ 'ਚ ਆ ਕੇ ਹੋਰ ਕਿਤੇ ਜਾਣ ਦੀ ਜ਼ਰੂਰਤ ਨਹੀਂ, ਲੇਡੀਜ਼ ਨੂੰ ਸਾਰੀ ਵਰਾਇਟੀ ਇੱਥੇ ਹੀ ਮਿਲ ਰਹੀ ਹੈ।
ਜੀ।
ਹਾਂਜੀ ਹਾਂ।
ਸੋ ਕੀ ਕਹੋਗੇ ਆਪਾਂ ਕੁਰਾਲੀ ਦੇ ਲੋਕਾਂ ਨੂੰ ਤੇ ਹੋਰ ਆਸ-ਪਾਸ ਦੇ ਇਲਾਕੇ ਨੂੰ?
ਹਾਂ, ਆਸ ਪਾਸ ਦੇ ਇਲਾਕੇ ਅਤੇ ਕੁਰਾਲੀ ਦੇ ਲੋਕਾਂ ਨੂੰ ਆਪਾਂ ਕਹਿੰਦੇ ਹਾਂ ਕਿ ਇੱਕ ਵਾਰੀ ਆਓ, ਆ ਕੇ ਵਰਾਇਟੀ ਦੇਖੋ। ਜਿਹੜਾ ਇੱਕ ਵਾਰੀ ਆ ਗਿਆ, ਉਹ ਖਾਲੀ ਨਹੀਂ ਜਾਊਗਾ, ਕੁਛ ਨਾ ਕੁਛ ਜ਼ਰੂਰ ਲੈ ਕੇ ਹੀ ਜਾਊਗਾ ਔਰ ਨਾਲ ਦੀ ਨਾਲ ਖਾ ਕੇ ਵੀ ਜਾਊਗਾ ਇੱਥੋਂ ਕੁਛ ਨਾ ਕੁਛ।
ਜੀ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ।
ਦੋਨੇ ਚੀਜ਼ਾਂ ਸਾਡੀਆਂ ਨਾਲ ਨਾਲ ਹੋ ਗਈਆਂ ਜੀ ਦੋਨੇ।
ਦੋਨੋਂ, ਹਾਂ, ਦੋਨੋਂ ਨਾਲ ਨਾਲ ਹੈ ਜੀ।
ਠੀਕ ਠੀਕ ਹੈ ਜੀ।
ਹਾਂਜੀ ਹਾਂ, ਇਹ ਇਹਨਾਂ ਨੇ ਸਾਨੂੰ ਬੜੀ ਵਧੀਆ ਸਹੂਲਤ ਦਿੱਤੀ ਹੈ ਕਿ ਬੰਦਾ ਘਰੋਂ ਚੱਲ ਕੇ ਆਵੇ, ਪਹਿਲਾਂ ਖਾਵੇ ਪੀਵੇ ਜੀ, ਫਿਰ ਆਪਣੀ ਆਰਾਮ ਨਾਲ ਸ਼ੋਪਿੰਗ ਕਰੇ।
ਜੀ ਜੀ। ਹਾਂਜੀ ਹਾਂ, ਬਹੁਤ ਵਧੀਆ।
ਫਿਰ ਘਰ ਜਾ ਕੇ ਬਸ ਸੌਣ ਦਾ ਕੰਮ ਹੈ, ਇੱਥੇ ਹੀ ਪੇਟ ਪੂਜਾ ਹੋ ਜਾਣੀ ਹੈ ਜੀ ਨਾਲ ਦੀ ਨਾਲ। ਜੈ ਮਾਤਾ ਦੀ, ਜੈ ਮਾਤਾ।
ਠੀਕ ਹੈ, ਠੀਕ ਹੈ ਜੀ। ਜੈ ਮਾਤਾ ਦੀ। ਨਮਸਕਾਰ ਜੀ।
ਨਮਸਕਾਰ ਜੀ।
ਮੁਬਾਰਕਾਂ ਤੁਹਾਨੂੰ ਜੋ ਬੇਟਿਆਂ ਨੇ ਬਹੁਤ ਵੱਡਾ ਕੰਮ
ਬਹੁਤ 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 ਧੰਨਵਾਦ ਜੀ।
बहुत बहुत धन्यवाद जी।
ਕੀ ਕਹੋਗੇ?
बस मैं तो खुशी बता नहीं सकती मेरी कितनी खुशी है।
अच्छा जी।
मेरे बच्चे ने दुकान खोली है।
हाँ जी।
मैं तो बहुत इमोशनल हुई हुई हूँ।
ਜੀ।
<laughs> इसलिए मैं कुछ बता नहीं सकती। बहुत ਰੀਝਾਂ ਨਾਲ इसने हमने मतलब इसकी जो शौक था वो इसने अपने शौक पूरा पूरा करने जा रहा है। मैं कहती हूँ सब सबको अपने कुराली वासियों का इसके ऊपर आशीर्वाद रहे और ये अपना कामयाब हो जाए। बस माँ की एक यही इच्छा है।
ਜੀ, ਤੁਸੀਂ ਵੀ ਕਦੇ ਕਦੇ ਬੈਠਿਆ ਕਰੋਗੇ ਇੱਥੇ?
हाँ जी, हाँ जी, मैं भी बैठूंगी क- ज़रूर।
ਹਾਂ, ਬੇਟੇ ਦਾ ਸਾਥ ਦੋਗੇ?
बिल्कुल बिल्कुल। वैसे तो मैं जॉब करती हूँ I P S में, लेकिन मैं अपने बेटे के साथ भी शॉप पे आके स्कूल से ज़रूर बैठा करूँगी, डेली बैठूंगी।
जी। ਜੀ।
हाँ जी, thank you ji, thank you, धन्यवाद।
ਹਾਂਜੀ ਵੀਰ ਜੀ, ਨਮਸਕਾਰ ਜੀ।
ਨਮਸਕਾਰ ਵੀਰ ਜੀ, ਬਹੁਤ ਵਧੀਆ ਉਪਰਾਲਾ ਹੈ ਜੀ ਇਸ, ਬਿਲਕੁਲ ਨਿਊ ਲੇਟੈਸਟ ਚੀਜ਼ ਹੈ ਜੀ। ਆ ਕੇ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ ਜੀ। DHIMAN CHANNEL ਦਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ DHIMAN CHANNEL ਦਾ, ਬਹੁਤ ਬਹੁਤ ਧੰਨਵਾਦ।
ਜੀ।
ਬਹੁਤ ਪ੍ਰਣਾਮ।
ਹਾਂਜੀ ਵੀਰ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਵੀ ਨੇ ਇਸ ਸ਼ੋਰੂਮ ਦੀਆਂ, ਜੋ ਬੱਚਿਆਂ ਨੇ ਇੱਕ ਵੱਡਾ ਕਦਮ ਪੁੱਟਿਆ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਮੈਮ, ਬਹੁਤ ਬਹੁਤ ਧੰਨਵਾਦ।